ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਵਾ।
ਕਿੰਨੇ ਆ ਜੀ?
ਤੇ ਗੱਲਬਾਤ ਹੁਣ ਕਰਦੇ ਹਾਂ ਜਿੰਦੇ ਵੀਰ ਨਾਲ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਵਿਕ ਗਿਆ ਪਹਿਲਾ ਮਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ।
ਅੱਜ ਤੇ ਵਾਹਵਾ ਰੌਣਕ ਲਾਈ ਜੀ।
ਹਾਂਜੀ, ਇਹ ਵੀਰ ਜੀ ਆਪਾਂ ਤਿੰਨ ਹੀ ਪਾਉਣੀਆਂ ਅੱਜ। ਉਹ ਗਾਂ ਸਾਂਭਣ ਵਾਲੀ, 4 ਦਿਨ ਉਹ ਸਾਂਭ ਕੇ ਬਾਅਦ ਚ ਪਾਵਾਂ।
ਅੱਛਾ, ਪਾਉਣੀਆਂ ਤਿੰਨ। ਅੱਛਾ, ਇਹ ਸਾਂਭ ਲੀਆਂ ਵਾ?
ਹਾਂਜੀ। ਹਾਂ, ਇਹ ਸਾਂਭੀਆਂ ਵੀਰ ਜੀ।
ਅੱਛਾ, ਠੀਕ।
ਹਾਂਜੀ, ਇਹਨਾਂ ਦਾ ਤੁਹਾਨੂੰ ਪਤਾ ਜਿਹੜੀਆਂ ਘਰ ਚ ਹੋਈਆਂ।
ਅੱਛਾ, ਠੀਕ, ਚਲੋ ਨਾਮ ਦੱਸ ਦਿਓ ਇੱਕ।
ਹਾਂਜੀ। ਨਾਮ ਵੀ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ 9914460394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ, ਤੇ ਸ਼ੁਰੂਆਤ ਕਿਹੜੀ ਤੋਂ ਕਰ ਦਈਏ ਫਿਰ?
ਤੋਕੜ ਗੱਭਣ ਤੋਂ ਕਰ ਲੈਂਦੇ ਜੀ।
ਅੱਛਾ, ਚੈੱਕ ਪਾਸ ਆ?
ਇਹ ਯਾਰ ਵੀ ਜੀ 4 ਮਹੀਨੇ ਦੀ ਚੈੱਕ ਪਾਸ ਜੇ, ਦੁੱਧ 6 ਕਿਲੋ ਜੇ, ਤੀਜਾ ਸੂਆ ਸੂਣਾ ਜੇ।
ਅੱਛਾ। ਅੱਛਾ। ਅੱਛਾ।
ਪਹਿਲੇ ਸੂਏ ਨੇ 18-19 ਕਿਲੋ ਦੁੱਧ ਦਿੱਤਾ ਤੇ ਦੂਜੇ ਸੂਏ 25 ਕਿਲੋ।
ਅੱਛਾ।
ਹੁਣ ਗਾਂਹ ਵੇਖੋ ਮਹਾਰਾਜ ਕੀ ਕਰਦਾ।
ਅੱਛਾ, ਖੋਲੋ ਫਿਰ, ਤੋਰ ਦਈਏ।
ਹਾਂਜੀ। ਜਰਸੀ ਹਰਪ੍ਰੀਤ ਜੀ ਆ ਗਈ।
ਹੈਗੀ ਜਰਸੀ ਆ, ਬਾਕੀ ਹੈਗੀ ਵੀ ਚੰਗੇ ਕੱਦ ਕਾਠ ਵਾਲੀ ਆ। ਹਾਂ ਵੀਰ ਜੀ, ਇਹਦੇ ਧੌਣ ਦੇ ਲਾਗੇ ਜੇ।
ਇਹ ਹਰਪ੍ਰੀਤ ਜੀ ਗੁੰਮੀ ਜੀ ਬਣ ਜਾਂਦੀ ਡੰਗਰ ਤੇ ਕਿਸੇ ਵੇਲੇ, ਤੇ ਉਹ ਵਾਗੀ ਸਾਰੀ ਵਾਕਈ ਤੇ ਰਮਾਨ ਜਿਹਾ ਆ ਗਿਆ।
ਠੀਕ ਆ, ਹੁਣ ਸੈੱਟ ਹੋ ਗਿਆ ਨਾ, ਛਿੱਕੜ ਛੁੱਕੜ ਆ ਗਿਆ ਵਾ ਤੇ।
ਹਾਂਜੀ ਹਾਂਜੀ।
ਆ ਦੇ ਸਕਦੇ ਕਰੀ, ਤੁਹਾਨੂੰ ਦਿਖਾ ਦਈਏ ਇੱਧਰ। ਛਿੱਕੜ ਜਿਹੜਾ ਉੱਥੇ ਆ ਗਿਆ ਚੰਗੀ ਤਰ੍ਹਾਂ। ਬਾਕੀ ਇਹ ਆ ਕਿ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਉੱਚਾ ਵਾ ਇਹਦਾ, ਵੱਡੇ ਕੱਦ ਕਾਠ ਦੀ ਆ ਜਰਸੀਆਂ ਦੇ ਹਿਸਾਬ ਨਾਲ। ਤੇ
ਹਾਂਜੀ, ਕੱਦ ਲੋ ਤੇ ਵੱਛੀ ਦਾ ਕੋਈ ਸ਼ੱਕ ਨਹੀਂ ਗਾ, ਕੱਦ ਦੀ ਦੌੜਾ ਥਣ ਥੁਣ ਵੀ ਚੰਗਾ ਲੱਗਾ ਵੀਰ ਜੀ।
ਨਾ ਦੇਖ ਸਕਦੇ ਜੀ। ਤੇ ਥਣ ਥੁਣ ਵੀਰ ਜੀ ਉਤਰਾ ਓਕੇ ਸਾਰੇ, ਕੋਈ ਵਾਧ ਘਾਟ?
ਇਹ ਵਾਲਾ ਵੀਰ ਜੀ, ਹਰਪ੍ਰੀਤ ਜੀ, ਇਹ ਵਾਲਾ ਕੋਈ ਗੱਲ ਨਹੀਂ ਵੀਰ ਜੀ, ਇੱਥੇ ਚੋਕੇ ਖੜਨੀ ਜਿਹਨੇ ਖੜਨੀ ਆਪਦੀ ਤਸੱਲੀ ਕਰਕੇ।
ਆਓ ਇੱਥੋਂ ਹੀ ਆਪਣੀ ਵੇਖ ਚਾਖ ਕੇ ਪਾਸ ਕਰਕੇ ਖੜੇ, ਪੂਰੀ ਵੀਡੀਓ ਦੱਸੀਆਂ ਗੱਲਾਂ ਪੂਰੀਆਂ ਹੋਣ ਤੇ ਲੈ ਜੇ, ਨਹੀਂ ਤੇ ਫਿਰ ਸਾਈ ਲੈ ਜੇ ਆਪਣੀ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਫਿਰ ਮੁੱਲ ਰੱਖਣਾ ਜੇ?
ਇਹ ਹਰਪ੍ਰੀਤ ਜੀ ਜਿਹੜੀ ਦੇ ਹੀ ਦੇਣੀ 25,000 ਦੀ ਵੱਛੀ ਦੇ।
25,000 ਦੀ।
ਹਾਂਜੀ।
ਤੇ ਠੀਕ ਆ, ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊ।
ਉਹ ਨਹੀਂ, ਉਹ ਹਰਪ੍ਰੀਤ ਜੀ ਫੋਨ ਤੇ ਹੋ ਜੂ।
ਬਾਕੀ ਪਰ ਇਹ ਆ ਕਿ ਜਿਹੜੇ ਵੀਰ ਜਰਸੀਆਂ ਰੱਖਦੇ ਆ ਉਹਨਾਂ ਨੂੰ ਪਤਾ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਜਿਹੜਾ ਇਹਦਾ ਚੰਗਾ ਵਾ।
ਕੱਦ ਵੇਖੋ ਹਰਪ੍ਰੀਤ ਜੀ ਕਿੱਡਾ।
ਆ ਲਾਗੇ ਬੰਨੇ ਸਾਰੀਆਂ ਗਾਵਾਂ ਤੋਂ ਕਾਫੀ ਉੱਚੀ ਆ ਜਿਹੜੀ।
ਹਾਂਜੀ ਹਾਂਜੀ।
ਤੇ ਬਾਕੀ ਹੈ ਵੀ ਗਰਮੀ ਝੱਲਣ ਵਾਲੀ ਆ, ਜਿਹੜਾ ਕੋਈ ਸਾਂਭ ਕਰੀ ਜਾਊਗਾ ਸਾਰੀਆਂ ਗਰਮੀਆਂ ਇਹਨੇ ਘਰ ਦਾ ਚਲੋ ਚਾਹ ਪਾਣੀ ਦਾ ਸਾਰੀ ਜਾਣਾ ਤੇ ਸਿਆਲਾਂ 'ਚ ਇਹਨੇ ਫੇਰ ਸੂ ਪੈਣਾ ਵਾ।
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਅੱਜ ਹੋ ਗਿਆ ਜੇ ਪੰਜਵਾਂ ਦਿਨ।
ਅੱਛਾ।
ਭੋਲਾਂ ਭੋਲਾਂ ਪਈਆਂ ਵੱਛੀ ਨੂੰ।
ਠੀਕ ਆ।
ਤੇ ਇਹਦਾ ਬੱਚਾ ਹਰਪ੍ਰੀਤ ਜੀ ਤਾਜ਼ਾ ਮਰਿਆ ਜੀ।
ਅੱਛਾ।
ਹਾਂਜੀ, ਉਹਨੇ ਦੁੱਧ ਹੀ ਨਹੀਂ ਚੁੰਘਿਆ ਹਰਪ੍ਰੀਤ ਜੀ।
ਤੇ ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਇਹਦੇ ਕੋਲ ਬੌਲਾ ਹੋਣਾ ਕੋਈ 8 ਕਿਲੋ।
ਅੱਛਾ, ਖੋਲੋ ਫਿਰ ਤੋਰ ਦਈਏ।
ਹਾਂਜੀ
ਬਾਕੀ ਤੂੰ ਕੋਈ ਸਾਂਭ ਕਰੂਗਾ ਤੇ ਵੱਧ ਵੀ ਜਾਊਗੀ ਨਾ।
ਹਾਂਜੀ ਹਾਂਜੀ।
ਆ ਜੀ, ਲੈ ਆਓ ਜੀ। ਇਹਦਾ ਪਿਆਰਾ ਜਿਹਾ ਕੱਦ, ਨਾ ਬਹੁਤਾ ਵੱਡਾ ਹੀ ਹੈ ਤੇ ਨਾ ਬਹੁਤਾ ਛੋਟਾ ਹੀ ਹੈ, ਵਿਚਲਾ ਜਿਹਾ ਮੇਲ ਆ ਜਿਹੜਾ ਇਹਦਾ। ਸਾਂਭੀ ਸੁੰਭੀ ਚੰਗੀ ਆ ਉਤਰਾ। ਉਤਰਾ ਠੰਡੀ ਧੀਰੀ ਵੀਰ ਜੀ ਆ ਵੀ।
ਉਹਦਾ ਹਰਪ੍ਰੀਤ ਜੀ ਫਰਿੱਜ ਹੀ ਆ,
ਠੀਕ ਆ,
ਸਮੁੰਦਰੀ ਆ।
ਠੀਕ ਆ। ਤੇ ਇਹਦਾ ਮੁੱਲ ਫਿਰ
22,000 ਦੀ
22,000, ਛੋਟ ਛਾੜ ਬਾਕੀ ਮੌਕੇ ਤੇ ਕਰ ਦੋਗੇ ਹੋਰ।
ਹਜ਼ਾਰ ਹੀ ਕਰਤਾ।
ਠੀਕ ਆ। ਤੇ ਜਿਹੜੀ ਆਹ ਵਾਲੀ ਗਾਂ ਜੇ, ਥਣ ਇਹਦੇ ਦੇਖ ਸਕਦੇ ਲਾਗੇ ਤਾਂ।
ਇਹ ਗਿਫਟ ਹੀ ਆ ਜੀ, ਬਹੁਤ ਵਧੀਆ ਥਣ ਲੱਗਾ ਹਰਪ੍ਰੀਤ ਜੀ ਇਹਦੇ।
ਇਹਦੇ ਕੋਲ ਕਿੰਨਾ ਦੁੱਧ
ਇਹਦੇ ਕੋਲ ਹਰਪ੍ਰੀਤ ਜੀ 6 ਕਿਲੋ ਦੁੱਧ ਹੋਊਗਾ, 5.5 6 ਕਿਲੋ।
ਹੈਗਾ? ਪੱਕਾ ਦੁੱਧ?
ਹਾਂਜੀ,
ਚਲੋ ਤੋਰ ਦੋ ਫਿਰ। 5-6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਲੈ ਜਾਓ ਜੀ। ਬਾਕੀ ਚਲੋ ਇਹ ਵੀ ਆ ਕਿ ਕੋਈ ਗਰਮੀ ਦੀ ਪਰਵਾਹ ਨਹੀਂ ਹੁੰਦੀ ਜ਼ਿਆਦਾ ਇਹੋ ਜਿਹੀਆਂ ਗਾਵਾਂ ਨੂੰ ਵੀ। ਚਾਹ ਪਾਣੀ ਦਾ ਚਲੋ ਵਧੀਆ ਸਾਰੀ ਜਾਊਗੀ। ਬਾਕੀ ਬੇਨਤੀ ਇਹੀ ਆ ਸਾਡੀ ਹਰ ਕਿਸੇ ਵੀਡੀਓ 'ਚ ਹੁੰਦੀ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਆਪ ਕਰਕੇ ਖੜਿਆ ਕਰੋ, ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ। ਅਸੀਂ ਕਦੇ ਵੀ ਕਿਸੇ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਈ ਦੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦੀ ਹਰਪ੍ਰੀਤ ਜੀ 10,000 ਦੀ।
ਵਿੱਚ ਕੋਈ ਕਰ ਦਈਏ ਮਾਣ ਤਾਨ।
ਇੱਕ ਵਾਰੀ ਮਾੜਾ ਕੈਮਰਾ ਮਾਰੋ, ਸਾਫ਼ ਹੈ ਜਿੰਨੇ ਜੋਗੀ ਹੈਗੀ।
ਹਾਂ ਦੇਖ ਸਕਦੇ। ਬਾਕੀ ਚਲੋ ਆਪਣੇ ਵਜੂਦ ਦੇ ਹਿਸਾਬ ਨਾਲ ਚਲੋ ਜੋ ਵੀ ਆ ਠੀਕ ਆ।
ਹਾਂਜੀ, ਇਹ 9500 ਦੀ ਦੇ ਦੀ।
9500 ਦੀ।
ਹਾਂਜੀ, ਮੌਕੇ ਤੇ ਹੋ ਜੂਗਾ।
ਚਲੋ ਬਾਕੀ ਮੌਕੇ ਤੇ ਥੋੜ੍ਹਾ ਪਤਾ ਹੋਰ ਕਰ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਗੱਭਣ ਆ, ਉਹ ਚੈੱਕ ਕਰਾਏ ਖੜੋ, ਆਹ ਸੂਈ ਆਪਦੀ ਚੋਕੇ ਖੜੋ, ਆ ਵੀ ਸੂਈ।
ਠੀਕ ਹੈ ਜੀ।
ਹਾਂਜੀ
ਬਾਕੀ ਆਪਣੇ ਆ ਕੇ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੋ ਜੀ, ਆਪਣੀ ਨਿਗਾਹ 'ਚੋਂ ਕੱਢ ਕੇ ਖੜੇ ਕਰੋ, ਪਤਾ ਲੱਗ ਜਾਂਦਾ ਪ੍ਰੋਪਰ ਕੱਦ ਕਾਠ ਦਾ, ਰੰਗ ਰੂਪ ਦਾ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।